ਹਰ ਇੱਕ ਦਮਾਲਾ ਸਜਾਉਣ ਵਾਲਾ ਬੰਦਾ ਸਿੱਖ ਨਹੀਂ ਹੋਏਗਾ। ਹਰ ਕੋਈ ਬਾਣਾ ਪਾਉਣ ਵਾਲਾ ਬੰਦਾ ਨਿਹੰਗ ਨਹੀਂ ਹੋਏਗਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਸ ਠੀਕ, ਤੁਸੀਂ ਦੱਸੋ?
ਕੀ ਹਾਲ ਚਾਲ, ਠੀਕ ਹੋ? ਠੀਕ ਲੱਗਦੇ ਤੇ ਨਹੀਂ ਪਏ, ਬੜੇ ਦਿਨਾਂ ਬਾਅਦ ਆਏ ਯੂਨੀਵਰਸਿਟੀ ਅੱਜ।
ਬਸ ਆਜੋ, ਬਹਿਨੇ ਆਂ।
ਆ ਜਾਓ। ਚੇਅਰਸ ਲੱਗੀਆਂ ਹੋਈਆਂ ਇੱਥੇ, ਆਪਾਂ ਇੱਥੇ ਹੀ ਬਹਿ ਜਾਂਦੇ ਹਾਂ।
ਹਾਂਜੀ ਹਾਂਜੀ, ਕੋਈ ਨਹੀਂ।
ਬੈਗ ਰੱਖਦਾਂ ਮੈਂ।
ਰੱਖ ਦੋ।
ਹੁਣ ਦੱਸੋ ਪਹਿਲਾਂ ਮੈਨੂੰ, ਕੀ ਹੋਇਆ?
ਕੀ ਦੱਸਾਂ ਦੀ, ਕੁਛ ਨਹੀਂ ਬਸ।
ਕੁਛ ਤੇ ਹੋਇਆ ਆ, ਨਹੀਂ ਤੇ ਇਦਾਂ ਚੁੱਪ ਰਹਿਣ ਵਾਲੇ ਤੁਸੀਂ ਹੈਗੇ ਤੇ ਹੈ ਨੀ ਗੇ।
ਨਹੀਂ ਦੀ, ਪਤਾ ਮੈਂ ਜਿਵੇਂ ਕਿ ਤੁਹਾਨੂੰ ਪਤਾ ਕਿ ਮੈਂ ਆਨਲਾਈਨ ਵਰਕ ਕਰਦੀ ਹਾਂ, ਹਨਾ, ਤੇ ਉਹਦੇ ਵਿੱਚ ਕਿਸੇ ਪਰਸਨ ਨੇ ਮੇਰੇ ਤੋਂ 2000 ਦੇ ਕੇ ਨਾ ਵਰਕ ਸਟਾਰਟ ਕੀਤਾ ਸੀ। ਮੈਂ ਆਪਣੇ ਵੱਲੋਂ ਉਹਨੂੰ ਪੂਰਾ ਗਾਈਡ ਕੀਤਾ ਕਿ ਹਨਾ ਐਵੇਂ ਐਵੇਂ ਕਰਨਾ। ਹੁਣ ਅਗਲਾ ਪੈਸੇ ਲਗਾ ਕੇ ਖੁਦ ਵਰਕ ਨਹੀਂ ਕਰ ਰਿਹਾ, ਇਹ 'ਚ ਮੇਰਾ ਫਾਲਟ ਹੈ, ਹਨਾ? ਤੇ ਉਹਨੇ ਕੀ ਕੀਤਾ, ਉਸ ਬੰਦੇ ਨੇ ਮੇਰੀ AI ਤੋਂ ਵੀਡੀਓਜ਼ ਵਗੈਰਾ ਐਡਿਟ ਕਰਕੇ ਮੇਰੀ ਫੇਕ ਆਈਡੀ ਬਣਾ ਕੇ ਅਪਲੋਡ ਕਰ ਰਿਹਾ ਉਹ। ਇੰਨੀ ਜ਼ਿਆਦਾ ਗੰਦੀਆਂ ਨੇ ਉਹ ਕਿ ਦੱਸ ਨਹੀਂ ਸਕਦੇ। ਦੂਜੀ ਗੱਲ, ਚਲੋ ਕੋਈ ਹੋਰ ਹੋਵੇ, ਮੋਨਾ ਹੋਵੇ, ਆਪਾਂ ਕਹਿ ਵੀ ਲੈਂਦੇ ਹਾਂ, ਉਹ ਹੈ ਵੀ ਨਿਹੰਗ।
ਅੱਛਾ।
ਠੀਕ ਹੈ। ਮਤਲਬ ਦੇਖੋ, ਇੱਕ 2000 ਪਿੱਛੇ ਕਿਵੇਂ ਕਿਸੇ ਕੁੜੀ ਦੀ ਇੱਜ਼ਤ ਨੂੰ ਜਾਂ ਸਿੱਖੀ ਨੂੰ ਬਦਨਾਮ ਕਰਨਾ, ਇਹ ਚੀਜ਼ਾਂ ਹੋ ਰਹੀਆਂ। ਜਾਂ ਕਹਿ ਦਿੰਦਾ ਕਿ ਮੈਨੂੰ ਨਹੀਂ ਸਮਝ ਲੱਗੀ, ਤੁਸੀਂ ਮੈਨੂੰ ਦੁਬਾਰਾ ਸਮਝਾ ਦਿਓ, ਸਮਝਾ ਦਿੰਦੇ ਅਸੀਂ। ਸਾਡਾ ਕੋਈ ਨਹੀਂ, ਸਾਡਾ ਫਰਜ਼ ਹੈ ਸਮਝਾਉਣਾ, ਬਟ ਅਗਲਾ ਇਹ ਚੀਜ਼ ਤੱਕ ਗਿਰ ਜਾਏਗਾ, ਮੈਨੂੰ ਇਹ ਨਹੀਂ ਸੀ ਪਤਾ।
ਉਹੀ ਨਾ, ਫਿਰ ਕੁਛ ਬੰਦਿਆਂ ਕਰਕੇ ਨਾ ਸਾਰੇ ਸਿੱਖ ਜਿਹੜੇ ਹੁੰਦੇ ਉਹਨਾਂ ਦੇ ਉੱਤੇ ਉਂਗਲ ਚੁੱਕੀ ਜਾਂਦੀ ਹੁੰਦੀ ਆ।
ਮਤਲਬ ਪਹਿਲਾਂ ਤਾਂ ਪਤਾ ਨਹੀਂ ਲੱਗਿਆ ਕਿ ਆਈਡੀ ਕਿਹਦੀ ਆ, ਬਟ ਜਦੋਂ ਕਿਸੇ ਨੇ ਮੈਸੇਜ ਵਗੈਰਾ ਕੀਤਾ ਤਾਂ ਉਹਨੇ ਆਪਣੀ ਕਿਹਾ ਕਿ ਇਹ ਮੇਰੀ ਰੀਅਲ ਆਈਡੀ ਹੈ, ਤੁਸੀਂ ਇੱਥੇ ਮੈਸੇਜ ਕਰੋ। ਜੇ ਮੰਨ ਲਓ ਕੋਈ ਫੇਕ ਹੁੰਦਾ ਤਾਂ ਉਹ ਉਸ ਆਈਡੀ ਤੋਂ ਮੈਸੇਜ ਨਾ ਚੱਕੇ ਜਾਂਦੇ ਉਹਦੀ ਰੀਅਲ ਆਈਡੀ ਤੋਂ।
ਇਹ ਤੇ ਗੱਲ
ਉਹਨੇ ਚੱਕੇ, ਗੱਲ-ਗੁੱਲ ਕੀਤੀ ਤਾਂ ਕਹਿੰਦਾ ਮੈਂ ਖੁਦ ਦੇ ਵੀਡੀਓਜ਼ ਐਡਿਟ ਵਗੈਰਾ ਕਰਦਾ।
ਤੁਹਾਨੂੰ ਪੱਕਾ ਪਤਾ ਕਿ ਉਹ ਨਿਹੰਗ ਹੀ ਆ, ਦਮਾਲਾ
ਹਾਂਜੀ ਹਾਂਜੀ, ਨਿਹੰਗ ਹੀ ਆ, ਦਮਾਲਾ ਸਜਾਉਂਦਾ ਆ, ਕਿਉਂਕਿ ਦੇਖੋ ਜੀ, ਉਹਨੇ ਖੁਦ ਆਈਡੀ ਸੈਂਡ ਕੀਤੀ, ਉਸ ਆਈਡੀ ਤੋਂ ਮੈਸੇਜ ਵੀ ਚੱਕੇ ਗਏ।
ਵੈਸੇ ਆਪਾਂ ਇਹੋ ਜਿਹੇ ਬੰਦੇ ਨੂੰ ਨਿਹੰਗ ਨਹੀਂ ਕਹਿ ਸਕਦੇ, ਕਿਉਂਕਿ ਇੱਕ ਬੰਦੇ ਕਰਕੇ ਅਸੀਂ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ ਹੈਗੇ।
ਉਹ ਗੱਲ
ਹੁਣ ਜੇ ਉਹ ਆਪਣੀ ਮਰਦਾਨਗੀ ਤੋਂ ਬਾਹਰ ਜਾਂਦਾ ਪਿਆ ਵਾ, ਅਸੀਂ ਉਹਨੂੰ ਥੋੜੀ ਕੁਝ ਕਹਿ ਸਕਦੇ ਹਾਂ। ਜੇ ਅੱਜ ਅਸੀਂ ਕਿਸੇ ਦੀ ਧੀ ਦੇ ਨਾਲ ਗਲਤ ਕਰਦੇ ਪਏ ਨਾ, ਕੋਈ ਪਤਾ ਨਹੀਂ ਕੱਲ ਨੂੰ ਜੇ ਆਨੰਦ ਕਾਰਜ ਹੁੰਦਾ ਤੇ ਮਹਾਰਾਜ ਉਹਦੀ ਝੋਲੀ 'ਚ ਧੀ ਪਾ ਦੇ, ਜੇ ਉਹੀ ਉਹਦੀ ਧੀ ਦੇ ਨਾਲ ਹੋਵੇ।
ਪਰ ਨਹੀਂ ਦੀ, ਗੱਲ ਪਤਾ ਕੀ ਆ, ਦੇਖੋ ਲੋਕੀ ਬਹੁਤ ਜ਼ਿਆਦਾ ਨੈਗੇਟਿਵ ਕਮੈਂਟਸ ਕਰ ਰਹੇ ਆ, ਹੱਦ ਨਾਲੋਂ ਜ਼ਿਆਦਾ, ਕਿ ਤੁਸੀਂ ਸਿੱਖੀ ਨੂੰ ਬਦਨਾਮ ਕਰ ਰਹੇ ਹੋ। ਹੁਣ ਕਿਸੇ ਨੂੰ ਥੋੜੀ ਪਤਾ ਕਿ ਮੈਂ ਥੋੜੀ ਇਹ ਆਈਡੀ ਬਣਾਈ ਹੈ, ਮੈਂ ਥੋੜੀ ਐਡੀਟਿੰਗ ਕਰਕੇ ਪਾਈ ਹੈ। ਅਗਲਾ ਮੇਰੀ ਆਈਡੀ ਤੋਂ ਫੋਟੋਆਂ ਚੱਕ ਕੇ ਉਹਨੂੰ AI ਦੇ ਥਰੂ ਐਡਿਟ ਕਰ ਰਿਹਾ ਆ, ਇਹ 'ਚ ਮੇਰੀ ਗਲਤੀ ਹੈ?
ਜੇ ਅਸੀਂ ਕਿਸੇ ਦੀ ਝੋਲੀ ਦੁੱਖ ਪਾਉਂਦੇ ਪਏ ਤੇ ਸਾਡੀ ਝੋਲੀ 'ਚ ਵੀ ਆ ਸਕਦਾ। ਇਸ ਟਾਈਮ ਨਾ ਉਹਦੀ ਮੱਤ ਤੇ ਪਰਦਾ ਪਿਆ ਹੋਇਆ ਵਾ। ਤੇ ਤੁਸੀਂ ਹੱਲੇ ਫਿਲਹਾਲ ਇੰਨੀ ਟੈਨਸ਼ਨ ਨਾ ਲਓ, ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ, ਸਾਨੂੰ ਪਤਾ ਨਾ ਕਿ ਅਸੀਂ ਸਹੀ ਆ। ਲੋਕ ਸਿਰਫ ਸਵਾਦ ਲੈਂਦੇ ਹੁੰਦੇ ਆ।
ਨਹੀਂ ਦੀਦੀ, ਤੁਹਾਨੂੰ ਤਾਂ ਪਤਾ ਹੈ ਨਾ ਕਿ ਮੈਨੂੰ ਕਿੰਨਾ ਟਰੋਲ ਕਰਦੇ ਰਹੇ ਆ ਇਹ ਸਾਰੇ, ਮੇਰੀ ਵੀਡੀਓਜ਼ ਅਪਲੋਡ ਕਰਦੇ ਰਹੇ ਆ, ਮੇਰੀ ਬਦਨਾਮੀ ਕਰਦੇ ਰਹੇ ਆ, ਪਰ ਮੈਂ ਫਿਰ ਵੀ ਕੁਝ ਨਹੀਂ ਬੋਲੀ। ਪਰ ਇਸ ਵਾਰ ਤਾਂ ਇਹਨਾਂ ਨੇ ਮੇਰੀ ਇੱਜ਼ਤ ਤੇ ਵਾਰ ਕੀਤਾ ਹੈ, ਜਦ ਕਿ ਲੋਕਾਂ ਨੂੰ ਪਤਾ ਉਹ ਫੇਕ ਹੈ, ਉਹਨੇ ਫੇਸ ਕ੍ਰੌਪ ਕਰਕੇ ਮੇਰਾ ਲਗਾਇਆ ਹੋਇਆ ਹੈ, ਠੀਕ ਹੈ। ਫਿਰ ਲੋਕੀ ਮੈਨੂੰ ਉਲਟਾ ਕਮੈਂਟ 'ਚ ਉਸੇ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠ ਜਾਓ, ਇੱਥੇ ਰੱਖ ਦਿਓ ਬੈਗ। ਮੇਰੀ ਗੱਲ ਸੁਣ ਹੁਣ, ਜਿਹੜੇ ਤੁਹਾਨੂੰ ਇਹ ਚੀਜ਼ ਕਹਿੰਦੇ ਪਏ ਕਿ ਸਿੱਖੀ ਨੂੰ ਬਦਨਾਮ, ਸਿੱਖੀ ਫਿਰ ਆ ਵੀ ਨਹੀਂ ਕਿ ਜੇ ਕਿਸੇ ਧੀ ਭੈਣ ਦੀ ਇੱਜ਼ਤ ਖਰਾਬ ਹੁੰਦੀ ਪਈ ਤੇ ਤੁਸੀਂ ਉਹਨੂੰ ਭੰਡੋ, ਤੁਸੀਂ ਉਹਦੀ ਨਿੰਦਿਆ ਕਰੋ। ਮਹਾਰਾਜ ਨੇ ਕਹਿੰਦੇ ਸੀ ਨਾ ਕਿ ਇਨ ਪੁੱਤਰਨ ਕੇ ਸੀਸ ਪਰਿਵਾਰ ਦੀ ਸੁੱਚਾ, ਉਹ ਬੱਚਿਆਂ ਨੂੰ ਉਹਨਾਂ ਨੇ, ਉਹਨਾਂ ਬੱਚਿਆਂ ਕਰਕੇ, ਅਸੀਂ ਵੀ ਉਹਨਾਂ ਦੇ ਬੱਚੇ ਆ, ਉਹ ਬੱਚਿਆਂ ਕਰਕੇ ਉਹਨਾਂ ਨੇ ਆਪਣੇ ਪੁੱਤਰ ਵਾਰੇ ਸੀ ਉਹਨਾਂ ਨੇ।
ਬਿਲਕੁਲ।
ਤੇ ਫਿਰ ਅਸੀਂ ਉਹ ਭੁੱਲ ਜਾਂਦੇ ਕਿ ਅਸੀਂ ਸਾਰੇ ਇਕੱਠੇ ਹੀ ਆ, ਕਿ ਉਹ ਜੇ ਤੁਹਾਨੂੰ ਗਲਤ ਕਹਿੰਦੇ ਪਏ ਆ ਤੇ ਸ਼ਾਇਦ ਉਹ ਇਹ ਵੀ ਚੀਜ਼ ਭੁੱਲ ਜਾਂਦੇ ਆ ਕਿ ਤੁਸੀਂ ਉਹਨਾਂ ਦੀ ਛੋਟੀ ਭੈਣਾਂ ਵਰਗੀ ਹੋਵੋਗੇ, ਕੀ ਪਤਾ ਤੁਹਾਨੂੰ ਇੰਨੀ ਸਮਝ ਨਾ ਹੋਵੇ, ਹਨਾ। ਤੇ ਬਟ ਇਹ ਚੀਜ਼ ਨਹੀਂ ਲੋਕਾਂ ਨੇ ਵੇਖਣੀ। ਜਦੋਂ ਉਹ ਹੰਕਾਰ ਜਦੋਂ ਜਾਗਦਾ ਨਾ, ਬੰਦਾ ਆਪਣੇ ਆਪ ਨੂੰ ਉੱਚਾ ਤੇ ਦੂਸਰੇ ਨੂੰ ਨੀਵਾਂ ਕਰਨ ਦੇ ਚੱਕਰ 'ਚ ਬਹੁਤ ਕੁਝ ਬੋਲ ਜਾਂਦਾ ਆ। ਜਿਹੜੇ ਹਮੇਸ਼ਾ ਦੂਸਰੇ ਨੂੰ ਜ਼ਿਆਦਾ ਸਿੱਖੀ ਸਿੱਖੀ ਕਰਨਗੇ, ਆਪਣੇ ਆਪ ਦੇ ਵਿੱਚ ਸਿੱਖੀ ਨਹੀਂ ਹੁੰਦੀ। ਸਿੱਖ ਦਾ ਕੰਮ ਕੀ? ਸਿੱਖ ਦਾ ਕੰਮ ਹੀ ਸਿੱਖਣਾ ਆ, ਪਰ ਅਸੀਂ ਤੇ ਉਹ ਚੀਜ਼ਾਂ ਸਿੱਖਦੇ ਨਹੀਂ ਪਏ ਹੈਗੇ। ਕਹਿੰਦੇ ਇੱਕ ਧੀ ਦੀ ਇੱਜ਼ਤ ਉਛਾਲਣਾ ਬੜਾ ਵੱਡਾ ਪਾਪ ਹੁੰਦਾ। ਜੇ ਕਿਸੇ ਦੀ ਧੀ ਭੈਣ ਕੋਈ ਸੱਚੀ ਮੁੱਚੀ ਵੀ ਗਲਤ ਹੋਵੇ ਨਾ, ਤੇ ਉਹਨੂੰ ਗਲਤ ਨਹੀਂ ਕਹਿਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਹੈਗੇ ਨੇ, ਉਹ ਕਾਹਦੇ ਵਾਸਤੇ? ਜੇ ਅਸੀਂ ਲੋਕ ਇਨਸਾਫ ਕਰਾਂਗੇ, ਕਿਸੇ ਦੀ ਧੀ ਨੂੰ ਮਾੜਾ ਬੋਲ ਕੇ ਏਦਾਂ ਗਲਤ ਬੋਲਾਂਗੇ, ਫਿਰ ਰੱਬ ਕਾਹਦੇ ਵਾਸਤੇ? ਉਹਨੇ ਆਪਣੀ ਕਰਨੀਆਂ ਭਰਨੀਆਂ ਕਿੱਥੋਂ ਕਰਨੀਆਂ ਫਿਰ? ਕਈ ਲੋਕ ਹੀ ਆਪਣੇ ਆਪ ਨੂੰ ਨਾ ਰੱਬ ਸਮਝਣ ਲੱਗ ਪੈਂਦੇ ਕਿ ਬਈ ਮੈਂ ਇਹਨੂੰ ਅਕਲ ਸਿਖਾਨਾ, ਮੈਂ ਇਹਨੂੰ ਦੱਸਾਂ। ਤੁਸੀਂ ਹੁੰਦੇ ਕੌਣ ਕਿਸੇ ਨੂੰ ਕੁਝ ਦੱਸਣ ਵਾਲੇ? ਉਹ ਬੈਠਾ, ਉਹ ਐਵੇਂ ਬੈਠਾ ਹੋਇਆ ਫਿਰ।
ਪਰ ਦੀ, ਤੁਹਾਡੇ ਵਰਗੀ ਸੋਚ ਹਰ ਕਿਸੇ ਦੀ ਨਹੀਂ ਨਾ ਹੁੰਦੀ।
ਪਰ ਅਸੀਂ ਹੁਣ ਲੋਕਾਂ 'ਚ ਸੋਚ ਫੈਲਾਵਾਂਗੇ ਤੇ ਹੋਏਗੀ। ਮੈਂ ਸਮਝਦੀ ਪਈ ਇਸ ਟਾਈਮ ਤੁਹਾਡੀ ਮੈਂਟਲੀ ਕੰਡੀਸ਼ਨ ਵੀ ਬਹੁਤ ਵੀਕ ਚੱਲਦੀ ਹੋਏਗੀ।
ਮੈਂ ਸਡਨਲੀ ਕੋਈ ਵੀ ਵਰਕ ਕਰਦੀ ਹੋਊਂਗੀ ਨਾ, ਮੈਸੇਜ ਆਏਗਾ, "ਦੀ, ਆਹ ਤੁਸੀਂ ਹੋ, ਇਹ ਤੁਹਾਡੀ ਗਲਤ ਵੀਡੀਓਜ਼ ਅਪਲੋਡ ਕਰ ਰਿਹਾ।" ਮੇਰਾ ਪੂਰਾ ਮਾਈਂਡਸੈਟ ਘੁੰਮ ਜਾਏਗਾ। ਕੋਈ ਹੋਰ ਹੋਵੇ, ਮੋਨਾ ਹੋਵੇ, ਆਪਾਂ ਕਹਿ ਵੀ ਲੈਂਦੇ ਹਾਂ, ਉਹ ਹੈ ਵੀ ਨਿਹੰਗ।
ਹਰ ਇੱਕ ਦਮਾਲਾ ਸਜਾਉਣ ਵਾਲਾ ਬੰਦਾ ਸਿੱਖ ਨਹੀਂ ਹੋਏਗਾ ਤੇ ਹਰ ਕੋਈ ਬਾਣਾ ਪਾਉਣ ਵਾਲਾ ਬੰਦਾ ਨਿਹੰਗ ਨਹੀਂ ਹੋਏਗਾ। ਕਿਸੇ ਇੱਕ ਬੰਦੇ ਕਰਕੇ ਅਸੀਂ ਅਸਲ ਨਿਹੰਗ ਨੂੰ ਤੇ ਅਸਲ ਉਹਨਾਂ ਦੀ ਬੰਦਗੀ ਨੂੰ ਅਸੀਂ ਬਦਨਾਮ ਨਹੀਂ ਕਰ ਸਕਦੇ ਹੈਗੇ।
ਹਾਂਜੀ, ਬਿਲਕੁਲ।
ਤੇ ਹੁਣ ਤੁਸੀਂ ਏਦਾਂ ਕਰੋ, ਤੁਸੀਂ ਜ਼ਿਆਦਾ ਨਾ ਸੋਚੋ, ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣਦੇ ਆ ਤੇ ਉਹ ਹਿੰਮਤ ਦੇਣ। ਤੇ ਬਾਕੀ ਉਹਦੀ ਨਾ ਇਸ ਟਾਈਮ ਮੱਤ ਵੱਜੀ ਪਈ ਆ, ਖੁੰਦਕਬਾਜੀ ਕੱਢਣ ਦੇ ਮਾਰੇ ਦੇ ਵਿੱਚ ਨਾ ਕੁਝ ਵੀ ਕਰਦਾ ਪਿਆ, ਪਰ ਉਹ ਸ਼ਾਇਦ ਇਹ ਚੀਜ਼ ਭੁੱਲ ਗਿਆ ਵਾ ਕਿ ਕਰਮਾਂ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ।
ਬਿਲਕੁਲ, ਬਿਲਕੁਲ।
ਜੇ ਉਹ ਅੱਜ ਕਿਸੇ ਦੀ ਧੀ ਦੀ ਇੱਜ਼ਤ ਉਛਾਲਦਾ ਪਿਆ ਆ ਤੇ ਕੱਲ ਨੂੰ ਉਹਦੇ ਆਪਣੇ ਘਰ ਵੀ ਹੋ ਸਕਦੀ ਆ।
ਮੈਂ ਤਾਂ ਹੀ ਕੋਈ ਰਿਪਲਾਈ ਨਹੀਂ ਕਰ ਰਹੀ, ਮੈਂ ਕਿਹਾ ਮੇਰਾ ਰੱਬ ਦੇਖਦਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਸਭ ਠੀਕ ਕਰਨਗੇ, ਤੁਸੀਂ ਟੈਨਸ਼ਨ ਨਾ ਲਓ।
ਕੋਈ ਨਹੀਂ।
ਠੀਕ ਹੈ, ਤੁਸੀਂ ਹੁਣ ਟਾਈਮ ਨਾਲ ਘਰ ਜਾਓ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਤੁਹਾਡਾ?
ਦੀ, ਮੈਂ ਤੇ ਵਧੀਆ, ਪਰ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਫਿਕਰ ਸੀਗੀ ਇੱਕ ਗੱਲ ਦੀ।
ਅੱਛਾ, ਮੇਰੀ ਫਿਕਰ? ਦੱਸੋ।
ਜਿਹੜੀ ਆਪਣੇ ਕੋਲ ਕੁੜੀ ਬੈਠੀ ਸੀ ਨਾ ਗੁਰਜੀਨ, ਉਹਦੇ ਬਾਰੇ ਆਪਾਂ ਬਹੁਤ ਕੁਝ ਸੁਣਿਆ। ਮੈਨੂੰ ਬਾਹਰੋਂ ਵੀ ਪਤਾ ਲੱਗਦਾ ਵਾ। ਤੇ ਉਹ ਕੁੜੀ ਦੀ ਨਾ ਬਹੁਤ ਬਦਨਾਮੀ ਕਰ ਰਹੇ ਆ ਲੋਕ।
ਵੀਰਾ ਵੀ ਆ ਗਿਆ, ਉਹਨਾਂ ਨੂੰ ਵੀ ਸਭ ਪਤਾ ਹੀ ਆ।
ਅੱਛਾ।
ਤੇ ਦੀ, ਉਹਦੀ ਨਾ ਬਹੁਤ ਬਦਨਾਮੀ ਹੋ ਰਹੀ ਆ। ਮੈਂ ਨਹੀਂ ਚਾਹੁੰਦੀ ਤੁਸੀਂ ਇਦਾਂ ਦੇ ਬੰਦੇ ਨਾਲ ਰਹੋ ਜਿਸ ਕਰਕੇ ਤੁਹਾਡੇ ਤੇ ਵੀ ਉਂਗਲਾਂ ਚੱਕੀਆਂ ਜਾਣ। ਤੁਸੀਂ ਉਹਦੀ ਯਾਰੀ ਦੋਸਤੀ ਛੱਡ ਦੋ ਤਾਂ ਬਿਹਤਰ ਰਹੇਗਾ। ਉਹ ਕੁੜੀ ਠੀਕ ਨਹੀਂ ਆ।
ਅੱਛਾ, ਤੁਸੀਂ ਉਹਦੀਆਂ ਗੱਲਾਂ ਸੁਣੀਆਂ ਸੀ? ਉਹਨੇ ਕਿਹਾ ਸੀ ਨਾ ਕਿ ਉਹ ਸਭ ਫੇਕ ਆ, ਤੁਸੀਂ ਤਾਂ ਵੀ ਇਹ ਗੱਲ ਕਹਿ ਰਹੇ ਆ?
ਹਾਂਜੀ ਹਾਂਜੀ, ਪਰ ਦੀ ਮੈਨੂੰ ਤੁਹਾਡੀ ਫਿਕਰ ਆ ਤੇ ਆਪਾਂ ਜਿੱਦਾਂ ਦੇ ਬੰਦੇ ਨਾਲ ਰਹਿੰਦੇ ਆ, ਉਦਾਂ ਦੇ ਹੀ ਲੋਕ ਸਾਨੂੰ ਸਮਝਦੇ ਨੇ।
ਹੁਣ ਦੱਸੂਗਾ ਮੈਨੂੰ ਕਿਹਦੇ ਬਾਰੇ ਗੱਲ ਹੁੰਦੀ ਆ?
ਗੁਰਜੀਨ ਬਾਰੇ ਗੱਲ ਹੋ ਰਹੀ ਆ, ਉਹੀ ਗੁਰਜੀਨ।
ਅੱਛਾ।
ਹਾਂਜੀ।
ਤੇ ਵੀਰ, ਮੈਂ ਵੀ ਉਹਦੇ ਬਾਰੇ ਬੜਾ ਸੁਣਿਆ ਯਾਰ। ਉਹਨੂੰ ਨਾ ਵੀਡੀਓ ਬਣਾਉਣ ਦੀ ਅਕਲ, ਠੀਕ ਆ, ਗਾਣਿਆਂ ਤੇ ਰੀਲਾਂ ਪਾਉਣ ਲੱਗ ਪੈਂਦੀ ਆ, ਦਮਾਲਾ ਸਜਾ ਕੇ ਟੀ-ਸ਼ਰਟ ਪਜਾਮੇ ਨਾਲ ਵੀਡੀਓ ਪਾਉਣ ਲੱਗ ਪੈਂਦੀ। ਇਦਾਂ ਥੋੜੀ ਕਰੀਦਾ, ਇਦਾਂ ਚੰਗੇ ਨਹੀਂ ਲੱਗੀਦਾ। ਲੋਕਾਂ ਨੇ ਤੇ ਗੱਲਾਂ ਕਰਨੀਆਂ ਹੀ।
ਉਹ ਸੱਚ, ਤੁਹਾਡੀ ਭੈਣ ਦਾ ਕੀ ਹਾਲ ਆ?
ਹਾਂ, ਵਧੀਆ।
ਤੁਹਾਡੀ ਛੋਟੀ ਭੈਣ ਹੈਗੀ ਨਾ, ਕਿੱਦਾਂ ਚੱਲਦੀ ਉਹਦੀ ਪੜ੍ਹਾਈ? ਵਧੀਆ ਚੱਲਦੀ ਪਈ ਆ?
ਬਹੁਤ ਵਧੀਆ ਚੱਲਣ ਡਈ ਆ।
ਵਧੀਆ ਚਾਹੀਦੀ।
ਤੂੰ ਅਚਾਨਕ ਉਹਦੇ ਬਾਰੇ ਕਿਉਂ ਪੁੱਛਦੀ ਪਈ ਆ? ਅੱਗੇ ਤੇ ਕਦੀ ਪੁੱਛਿਆ ਨਹੀਂ ਤੂੰ।
ਮੈਂ ਨਾ, ਚਲੋ ਤੁਸੀਂ ਹਨਾ ਆਪਣੇ ਭਰਾਵਾਂ ਵਰਗੇ, ਮੈਂ ਤਾਂ ਤੁਹਾਨੂੰ ਦੱਸਣ ਲੱਗੀ। ਮੈਂ ਨਾ ਦੋ ਕੁ ਦਿਨ ਪਹਿਲਾਂ ਨਾ ਉਹਨੂੰ ਕਿਸੇ ਮੁੰਡੇ ਦੇ ਨਾਲ ਵੇਖਿਆ ਸੀ ਬਾਹਰ।
ਭੁਲੇਖਾ ਲੱਗਾ ਸੀ ਤੈਨੂੰ। ਮੈਂ ਉਹਨੂੰ ਛੱਡ ਕੇ ਆਉਣਾ ਵਾ, ਠੀਕ ਆ, ਭਰਾ ਲੈ ਕੇ ਆਉਂਦਾ। ਇਦਾਂ ਹੋ ਹੀ ਨਹੀਂ ਸਕਦਾ।
ਸੁਣੋ, ਭੁਲੇਖੇ ਵਾਲੀ ਨਹੀਂ ਗੱਲ ਮੈਨੂੰ।
ਤੇਗਵੀਰ, ਤੂੰ ਗਲਤ ਗੱਲ
ਨਹੀਂ ਨਹੀਂ, ਮੇਰੀ ਗੱਲ ਤੇ ਸੁਣੋ। ਮੈਂ ਨਾ ਮਿਲੀ ਹੋਈ ਆ ਤੁਹਾਡੀ ਛੋਟੀ ਭੈਣ ਨੂੰ, ਮੈਨੂੰ ਤਾਂ ਚੇਤਾ ਵਾ ਕਿ ਮੈਂ
ਮਿਲੀ ਹੋਈ ਤਾਂ ਜੋ ਮੈਨੂੰ ਮਰਜ਼ੀ ਗੱਲ ਕਹਿ ਦੇਂਗੀ।
ਗੱਲ ਤੇ ਸੁਣੋ, ਗੁੱਸਾ ਕੀ ਕਰਦੇ ਪਏ? ਚਲੋ ਉਹ ਮੇਰੀ ਗੱਲ ਤੇ ਸੁਣੋ ਇੱਕ ਵਾਰੀ।
ਤੂੰ ਗੱਲ ਹੀ ਉਹੋ ਜਿਹੀ ਕਰਨੀ ਆ। ਮੈਨੂੰ ਉਹ ਤੇ ਪੂਰਾ ਵਿਸ਼ਵਾਸ ਹੈਗਾ ਵਾ।
ਵਿਸ਼ਵਾਸ ਵਾਲੀ ਗੱਲ ਠੀਕ ਆ। ਮੇਰੀ ਗੱਲ ਸੁਣੋ ਪਹਿਲੇ ਇੱਕ ਮਿੰਟ, ਗੁੱਸਾ ਨਾ ਕਰੋ। ਵੇਖੋ, ਮੈਂ ਨਾ, ਦੇਖੋ, ਆਪਣੀ ਭੈਣ ਆ ਨਾ, ਤੁਹਾਡੀ ਭੈਣ, ਮੇਰੀ ਭੈਣ ਇੱਕੋ ਗੱਲ, ਤਾਂ ਮੇਰਾ ਦਿਮਾਗ 'ਚ ਆਇਆ ਕਿ ਚਲੋ ਤੁਹਾਨੂੰ ਦੱਸਣਾ ਜ਼ਰੂਰੀ ਆ ਕਿ ਮੈਂ ਕੱਲ੍ਹ ਪਰਸੋਂ ਉਹਨੂੰ ਕਿਸੇ ਹੋਰ ਨਾਲ ਵੇਖਿਆ ਸੀ ਤੇ ਹਫ਼ਤੇ ਪਹਿਲਾਂ ਵੀ ਮੈਨੂੰ ਕਿਤੇ ਦੇਖਿਆ ਸੀ, ਉਹਨੇ ਹੱਥ ਵੀ ਪਾਇਆ ਹੋਇਆ ਸੀ।
ਤੇਗਵੀਰ, ਤੂੰ ਹੁਣ ਜ਼ਿਆਦਾ ਕਰਨੀ ਆ।
ਜ਼ਿਆਦਾ ਤੇ ਨਹੀਂ।
ਨਹੀਂ, ਤੂੰ ਹੁਣ ਜ਼ਿਆਦਾ ਕਰਨੀ ਆ।
ਨਹੀਂ।
ਇਦਾਂ ਨਹੀਂ ਹੁੰਦਾ, ਮੈਨੂੰ ਸਾਰਾ ਪਤਾ ਉਹਦੇ ਬਾਰੇ।
ਕੀ ਪਤਾ ਤੁਹਾਨੂੰ? ਤੁਸੀਂ 24 ਘੰਟੇ ਨਾਲ ਰਹਿੰਦੇ ਉਹਦੇ?
ਨਾਲ ਤੇ ਨਹੀਂ ਰਹਿਣਾ, ਭਰਾ ਛੱਡ ਕੇ ਆਉਂਦਾ ਵਾ, ਮੈਂ ਲੈ ਕੇ ਆਉਂਦਾ ਵਾ। ਇਦਾਂ ਥੋੜੀ ਹੁੰਦਾ ਯਾਰ।
ਸਕੂਲ ਦੇ ਅੰਦਰ ਤੱਕ ਛੱਡ ਕੇ ਆਉਂਦੇ ਉਹਨੂੰ?
ਚੱਲ ਨਹੀਂ ਛੱਡ ਕੇ ਆਉਂਦੇ, ਪਰ ਪਤਾ ਹੀ ਹੁੰਦਾ ਨਾ ਆਪਣੇ ਭੈਣ ਭਰਾ ਦਾ।
ਜੇ ਤੁਸੀਂ 24 ਘੰਟੇ ਆਪਣੀ ਭੈਣ ਦੇ ਨਾਲ ਨਹੀਂ ਰਹਿੰਦੇ ਪਏ ਤੇ ਫਿਰ ਤੁਹਾਨੂੰ ਕਿਵੇਂ ਪਤਾ ਵਾ ਕਿ ਜੇ ਤੁਸੀਂ ਉਹਨੂੰ ਸਕੂਲ ਛੱਡ ਕੇ ਜਾਂਦੇ ਪਏ, ਸਕੂਲ ਦੇ ਅੰਦਰ ਹੀ ਜਾਂਦੀ ਪਈ, ਕੀ ਪਤਾ ਤੁਹਾਡੇ ਛੱਡਣ ਤੋਂ ਬਾਅਦ ਚੋਂ ਕਿਸੇ ਹੋਰ ਦੇ ਨਾਲ ਜਾਂਦੀ ਹੋਵੇ।
ਯਾਰ, ਜਦੋਂ ਭਰਾ ਉਹਨੂੰ ਲੈ ਆਉਂਦਾ ਵਾ।
ਹਾਂ, ਤੇ ਕੀ ਪਤਾ ਓਨੇ ਟਾਈਮ ਦੇ ਵਿੱਚ ਵਾਪਸ ਸਕੂਲ ਆ ਜਾਂਦੀ ਹੋਵੇ ਜਦੋਂ ਉਹਨੂੰ ਭਰਾ ਲੈ ਆਂਦਾ।
ਤੇਗ, ਤੂੰ ਜ਼ਿਆਦਾ ਹੋਣੀ ਹੁਣ, ਜ਼ਿਆਦਾ ਹੋਣੀ। ਇਦਾਂ ਨਹੀਂ ਹੁੰਦਾ, ਮੈਨੂੰ ਸਾਰਾ ਪਤਾ ਉਹਦੇ ਬਾਰੇ। ਕੋਈ ਪ੍ਰੂਫ ਹੈਗਾ ਤੇਰੇ ਕੋਲ?
ਪ੍ਰੂਫ ਕਾਹਦਾ?
ਕੋਈ ਜਾਂਦੀ ਆ, ਦੱਸ, ਵਿਖਾ ਕੋਈ ਪ੍ਰੂਫ, ਮੰਨ ਲੈਂਦੇ ਤੇਰੀ ਵੀ।
ਅੱਛਾ, ਪ੍ਰੂਫ ਦੀ ਗੱਲ ਆਈ ਆ।
ਆਹੋ।
ਤੇ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਆ ਕਿ ਗੁਰਜੀਨ ਮਾੜੀਆਂ ਚੀਜ਼ਾਂ ਕਰਦੀ ਆ?
ਤੇ ਯਾਰ, ਉਹਦੀ ਵੀਡੀਓ ਵਾਇਰਲ ਹੁੰਦੀਆਂ।
ਵੀਡੀਓਜ਼ ਵਾਇਰਲ ਹੁੰਦੀ ਹੈ, ਕੋਈ ਵੀ ਉੱਠ ਕੇ ਕੋਈ ਵੀ ਉਹਦੇ ਕਰੈਕਟਰ ਬਾਰੇ ਕੁਝ ਵੀ ਬੋਲੇਗਾ, ਤੁਸੀਂ ਸੱਚ ਮੰਨ ਲੋਗੇ?
ਤੇ ਵੀਰ, ਸਾਨੂੰ ਕੀ ਪਤਾ, ਉਹਦੀਆਂ ਵੀਡੀਓ ਪਈਆਂ ਹੋਈਆਂ ਤੇ ਆਪਾਂ ਤੇ ਕਵਾਂਗੇ ਨਾ।
ਨਹੀਂ ਪਤਾ ਨਾ। ਜੇ ਤੁਹਾਨੂੰ ਪਤਾ ਨਹੀਂ ਤੇ ਤੁਸੀਂ ਉਹਦੇ ਬਾਰੇ ਦੋਵੇਂ ਜਣੇ ਕਿਵੇਂ ਬੋਲ ਸਕਦੇ ਹੋ?
ਤੁਸੀਂ ਵੀ ਕਹਿੰਦੇ ਸੀ ਨਾ ਕਿ ਉਹ ਮਾੜੀ ਆ। ਗੁਰਬਾਣੀ ਵਿੱਚ ਵੀ ਮਹਾਰਾਜ ਕਹਿੰਦੇ ਆ ਨਾ, "ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ।" ਜੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਅਵਗੁਣਾਂ ਨੂੰ, ਸਾਡੇ ਪਾਪਾਂ ਦੇ ਉੱਤੇ ਪਰਦਾ ਪਾਉਂਦੇ ਪਏ ਆ, ਤੇ ਅਸੀਂ ਇਨਸਾਨ ਹੋ ਕੇ ਇੱਕ ਦੂਜੇ ਦੀ ਭੰਡੀ ਕਿਉਂ ਪੁੱਟਦੇ ਪਏ ਆ? ਨਾਲੇ ਤੇ ਮਹਾਰਾਜ ਕਹਿੰਦੇ ਸੀ ਨਾ ਕਿ ਅਸੀਂ ਸਾਰੇ ਉਹਨਾਂ ਦੇ ਪੁੱਤਰ ਹੈਗੇ ਆ। ਤੇ ਉਹ ਜਦੋਂ ਸਾਨੂੰ ਵੇਖਦੇ ਹੋਣਗੇ, ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈਗਾ ਕਿ ਬਈ ਇਹ ਤੇ ਆਪਸ 'ਚ ਹੀ ਲੜੀ ਜਾਂਦੇ ਹੈਗੇ ਆ। ਅਸੀਂ ਜੰਗ ਕੀ ਲੜਨੀ? ਮੈਨੂੰ ਤਾਂ ਲੱਗਦਾ ਅਸੀਂ ਆਪਸ 'ਚ ਹੀ ਮਾਰ ਮੁਰ ਕੇ ਇੱਕ ਦੂਜੇ ਨੂੰ ਮਾਰ ਦੇਣਾ। ਜੰਗ ਤੇ ਅਸੀਂ ਤਾਂ ਲੜਾਂਗੇ ਜੇ ਸਾਡੇ ਆਪਣੇ ਬੰਦੇ ਦੇ ਵਿੱਚ ਏਕਤਾ ਹੋਏਗੀ। ਸਾਡੇ 'ਚ ਤੇ ਆਪਣੇ 'ਚ ਏਕਤਾ ਨਹੀਂ ਹੈਗੀ। ਜੇ ਸਾਨੂੰ ਪਤਾ ਆ ਕਿ ਸਾਡਾ ਬੰਦਾ ਗਲਤ ਚੱਲਦਾ ਪਿਆ, ਤੁਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਹੈਗੇ? ਇਨਬਾਕਸ ਦੇ ਵਿੱਚ ਮੈਸੇਜ ਕਰੋ। ਅਸੀਂ ਮੰਨ ਲੈਂਦੇ ਕਿ ਇੱਕ ਟਾਈਮ ਦੀ ਨਹੀਂ ਰਿਪਲਾਈ ਆਉਂਦਾ। ਜਦੋਂ ਮਹਾਰਾਜ ਨੇ ਕੋਈ ਹੋਣੀ ਵਰਤਾਣੀ ਹੋਵੇ ਨਾ, ਤੁਹਾਡਾ ਮੈਸੇਜ ਵੀ ਪਹੁੰਚ ਜਾਏਗਾ ਫਿਰ ਉਸ ਬੰਦੇ ਤੱਕ। ਤੁਸੀਂ ਮੈਸੇਜ ਕਰਕੇ ਤੇ ਵੇਖੋ, ਪ੍ਰੇਮ ਨਾਲ ਕਿਸੇ ਨੂੰ ਸਮਝਾ ਕੇ ਤੇ ਵੇਖੋ ਉਹਨੂੰ। ਹੁਣ ਮੈਂ ਤੁਹਾਨੂੰ ਪਰਸਨਲੀ ਦੱਸਦੀ, ਮੈਂ ਆਪਣੇ ਮੂੰਹੋਂ ਕੋਈ ਵਡਿਆਈ ਨਹੀਂ ਕਰਦੀ ਪਈ, ਪਰ ਮੈਂ ਕੁਛ ਦੇਰ ਤੋਂ ਉਹਨੂੰ ਜਾਣਦੀ ਹਾਂ। ਜਦੋਂ ਮੇਰੀ ਉਹਦੇ ਨਾਲ ਗੱਲ ਹੋਈ ਹੈ ਨਾ, ਤੇ ਮੈਂ ਉਹਨੂੰ ਬੜੇ ਪ੍ਰੇਮ ਨਾਲ ਇਹੀ ਪੁੱਛਿਆ ਕਿ ਤੁਸੀਂ ਦਮਾਲਾ ਸਜਾਉਂਦੇ ਕਿ ਗਾਣੇ ਤੇ ਵੀਡੀਓਜ਼ ਬਣਾ ਰਹੇ ਆ? ਉਹਨੂੰ ਮੈਂ ਪ੍ਰੇਮ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮੈਨੂੰ ਸਿੱਧਾ ਕਿਹਾ ਕਿ ਦੀਦੀ, ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਆ, ਕਿਉਂਕਿ ਉਹਨੂੰ ਥੋੜ੍ਹਾ ਸਮਾਂ ਹੋਇਆ ਇਸ ਚੀਜ਼ ਦੇ ਵਿੱਚ ਆਏ ਨੂੰ, ਤੇ ਉਹਦੇ ਪਰਿਵਾਰ 'ਚ ਵੀ ਕੋਈ ਅੰਮ੍ਰਿਤਧਾਰੀ ਨਹੀਂ ਹੈਗਾ ਜੋ ਉਹਨੂੰ ਇਹ ਚੀਜ਼ਾਂ ਸਮਝਾ ਸਕੇ। ਹੁਣ ਇੱਥੇ ਸਾਡਾ ਕਿਹਦਾ ਫਰਜ਼ ਬਣਦਾ? ਸਾਡੇ ਭੈਣ ਭਰਾਵਾਂ ਦਾ ਫਰਜ਼ ਬਣਦਾ ਨਾ।
ਬਿਲਕੁਲ ਸਹੀ ਤੇਗਵੀਰ ਤੇਰੀ ਗੱਲ।
ਅਸੀਂ ਭੈਣ ਭਰਾ ਮਿਲ ਕੇ ਉਹਨੂੰ ਸਮਝਾਵਾਂਗੇ ਤੇ ਸਹੀ ਚੀਜ਼ ਦਾ ਪਤਾ ਲੱਗੇਗਾ। ਹੁਣ ਉਹਦੀਆਂ ਵੀਡੀਓਜ਼ ਦੇ ਵਿੱਚ ਵੀ ਕਾਫੀ ਫਰਕ ਪਿਆ, ਜੇ ਤੁਸੀਂ ਵੇਖਿਆ ਹੋਏਗਾ। ਤੇ ਅਸੀਂ ਨਾ ਕਿਸੇ ਦੀ ਸੋਸ਼ਲ ਲਾਈਫ ਦੇਖ ਕੇ ਉਹਦੀ ਪਰਸਨਲ ਲਾਈਫ ਜੱਜ ਨਹੀਂ ਕਰ ਸਕਦੇ। ਸਾਨੂੰ ਇਹ ਤੱਕ ਨਹੀਂ ਪਤਾ ਕਿ ਉਹਦੀ ਫੈਮਿਲੀ ਕੰਡੀਸ਼ਨ ਕਿਵੇਂ ਦੀ ਹੋਏਗੀ। ਅਸੀਂ ਨਾਲ ਰਹਿੰਦੇ ਨਾ, ਸਾਨੂੰ ਤਾਂ ਪਤਾ ਹੁੰਦਾ। ਬਾਹਰਲੇ ਲੋਕ ਦੇਖ ਕੇ ਬੜੀ ਛੇਤੀ ਜੱਜ ਕਰਦੇ ਆ, ਬਟ ਜੋ ਅੰਦਰ ਹੁੰਦਾ ਉਹ ਤੇ ਉਹ ਬੰਦੇ ਦੇ ਉੱਤੇ ਬੀਤਦੀ ਹੁੰਦੀ ਆ। ਹੁਣ ਉਹਦੇ ਉੱਤੇ ਅਲੱਗ ਸਟ੍ਰੈਸ ਫੈਮਿਲੀ ਦਾ ਵੱਖਰਾ ਚੱਲਦਾ ਪਿਆ ਵਾ, ਫੋਟੋਜ਼ ਵਗੈਰਾ ਬਦਨਾਮੀ ਲੋਕ ਕਰਦੇ, ਉਹ ਵੱਖਰਾ ਚੱਲਦਾ ਪਿਆ। ਚਲੋ, ਜੇ ਪ੍ਰੇਮ ਪਿਆਰ ਤੁਹਾਡਾ ਨਹੀਂ ਹੈ, ਤੁਹਾਡੀ ਕੋਈ ਖੁੰਦਕਬਾਜ਼ੀ ਆ, ਉਹ ਇੱਕ ਪਾਸੇ ਤੇ ਰੱਖੋ, ਪਰ ਇਨਸਾਨੀਅਤ ਨਾ ਮਰਨ ਦਿਓ ਆਪਣੇ ਅੰਦਰੋਂ। ਇੱਕ ਇਨਸਾਨੀਅਤ ਦੇ ਨਾਤੇ ਕਮ ਸੇ ਕਮ ਉਹਦਾ ਥੋੜ੍ਹਾ ਜਿਹਾ ਭਲਾ ਕਰ ਦਿਓ ਕਿ ਅਸੀਂ ਬਹਿ ਕੇ ਉਹਦੀ ਨਿੰਦਿਆ ਤੇ ਨਾ ਕਰੀਏ, ਅਸੀਂ ਬਹਿ ਕੇ ਉਹਦੀ ਇੱਜ਼ਤ ਤੇ ਨਾ ਖਰਾਬ ਕਰੀਏ ਕਮ ਸੇ ਕਮ। ਇੱਕ ਨਾ ਬੜਾ ਮਸ਼ਹੂਰ ਕੋਟ ਹੈਗਾ ਆ, "Never judge a book by its cover." ਬਾਹਰੀ ਦੇਖ ਤੋਂ ਹੁਣ ਸਾਨੂੰ ਸੋਸ਼ਲ ਮੀਡੀਆ ਤੋਂ ਲੱਗਦਾ ਕਿ ਹਾਂ ਵੀ ਉਹ ਬਹੁਤ ਚਿਲ ਚੱਲਦੀ ਆ, ਬਹੁਤ ਸਹੀ ਚੱਲ ਰਿਹਾ, ਬਟ ਸਾਨੂੰ ਕੀ ਪਤਾ ਪਰਸਨਲ ਲਾਈਫ ਕਿਵੇਂ ਚੱਲਦੀ ਪਈ ਆ। ਹੁਣ ਅਸੀਂ ਕਹਿ ਦਿੰਦੇ ਫਿਰ ਵੀਡੀਓ ਨਾ ਪਾਵੇ, ਬਟ ਉੱਥੇ ਉਹਦਾ ਕੰਮ ਵੀ ਚੱਲਦਾ ਪਿਆ ਨਾ, ਆਪਣਾ ਘਰ ਵੀ ਤੋਰਦੀ ਪਈ ਆ ਉਹ। ਸਾਨੂੰ ਨਹੀਂ ਪਤਾ ਕਿ ਅਗਲੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹਨੂੰ ਕਿੰਨੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਆ। ਅਸੀਂ ਕਿਸੇ ਨੂੰ ਵੀ ਏਦਾਂ ਮਾੜਾ ਨਹੀਂ ਬੋਲ ਸਕਦੇ। ਸੋ ਮੈਂ ਇਹੀ ਕਹੂੰਗੀ ਕਿ ਜੇ ਤੇ ਆਪਾਂ ਸਾਥ ਦੇ ਸਕਦੇ ਹਾਂ ਕਿਸੇ ਦਾ, ਜੇ ਸਾਨੂੰ ਕਿਸੇ ਦੀ ਕੋਈ ਚੀਜ਼ ਗਲਤ ਲੱਗਦੀ, ਤੁਸੀਂ ਡਾਇਰੈਕਟ ਉਹ ਬੰਦੇ ਨਾਲ ਗੱਲ ਕਰੋ, ਨਾ ਕਿ ਉਹਨੂੰ ਭੰਡੋ।
ਤੇਗਵੀਰ, ਸਾਡੇ ਤੋਂ ਗਲਤੀ ਹੋ ਗਈ ਆ, ਸਾਨੂੰ ਇਦਾਂ ਨਹੀਂ ਕਹਿਣਾ ਚਾਹੀਦਾ ਸੀ ਉਹਦੇ ਬਾਰੇ, ਹਨਾ ਸਿਮਰਨ?
ਹਾਂਜੀ ਦੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਜੋ ਕਿ ਅਸੀਂ ਕਿਸੇ ਗੁਰਸਿੱਖ ਬਾਰੇ ਇੰਨਾ ਮਾੜਾ ਬੋਲ ਰਹੇ ਹਾਂ ਬਿਨਾਂ ਉਹਦੇ ਬਾਰੇ ਜਾਣੇ ਹੋਏ। ਇੱਕ ਗੁਰਸਿੱਖ ਹੋਣ ਦੇ ਨਾਤੇ ਮੈਨੂੰ ਉਹਨੂੰ ਸਮਝਾਉਣਾ ਚਾਹੀਦਾ ਸੀਗਾ, ਪਰ ਮੈਂ ਉਹਦੀ ਨਿੰਦਾ ਕਰਨ ਲੱਗ ਪਈ। ਮੇਰੇ ਤੋਂ ਭੁੱਲ ਹੋਈ ਆ ਦੀਦੀ।
ਇਹ ਕਹਾਣੀ ਸਿਰਫ ਗੁਰਜੀਨ ਦੀ ਨਹੀਂ ਆ, ਹੋਰ ਪਤਾ ਹੀ ਨਹੀਂ ਕਿੰਨੀਆਂ ਭੈਣਾਂ ਦੀ ਆ ਜਿਨ੍ਹਾਂ ਨੇ ਗਲਤੀ ਨਹੀਂ ਵੀ ਕੀਤੀ, ਲੇਕਿਨ ਤਾਂ ਵੀ ਉਹਨਾਂ ਨੂੰ ਸਭ ਭੁਗਤਣੀ ਪੈਂਦੀ ਆ। ਸੋਸ਼ਲ ਮੀਡੀਆ 'ਤੇ ਆਉਣ ਕਰਕੇ ਆਪਣੀ ਇੱਜ਼ਤ 'ਤੇ ਵਾਰ ਸਹਿਣਾ ਪੈਂਦਾ ਆ। ਬਾਅਦ ਵਿੱਚ ਮੋਮਬੱਤੀਆਂ ਜਗਾ ਕੇ ਕੈਂਡਲ ਮਾਰਚ ਕੱਢਣ ਦਾ ਕੋਈ ਫਾਇਦਾ ਨਹੀਂ ਆ, ਜੇ ਅਸੀਂ ਬੰਦੇ ਦੇ ਜਿਉਂਦੇ ਜੀ ਉਸ ਦੀ ਕਦਰ ਤੇ ਉਹਦੀ ਇੱਜ਼ਤ ਨੂੰ ਨਾ ਬਚਾ ਸਕੀਏ। ਇੱਕ ਕੁੜੀ ਤੇ ਇੱਕ ਔਰਤ ਹੋਣ ਦੇ ਨਾਤੇ ਸਾਡਾ ਸਭ ਤੋਂ ਪਹਿਲਾ ਫਰਜ਼ ਆ ਦੂਸਰੀ ਔਰਤ ਦੀ ਇੱਜ਼ਤ ਦਾ ਪਰਦਾ ਢੱਕਣਾ, ਨਾ ਕਿ ਉਸ ਦੇ ਪਰਦੇ ਨੂੰ ਚੁੱਕ ਕੇ ਉਹਦੀ ਇੱਜ਼ਤ ਦਾ ਮਜ਼ਾਕ ਉਡਾਉਣਾ। ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਆਪਣੀ ਪਰਸਨਲ ਖੁੰਦਕਬਾਜ਼ੀ ਕੱਢਣ ਲਈ ਕਿਸੇ ਵੀ ਧੀ ਤੇ, ਕਿਸੇ ਵੀ ਔਰਤ ਤੇ
ਇੱਜ਼ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।